ਵੈਸੇ ਤੇ ਬੀਜੇਪੀ ਬਾਰੇ ਬੜਾ ਮਸ਼ਹੂਰ ਆ ਕਿ ਬੀਜੇਪੀ ਦੇ ਲੀਡਰ ਅਕਸਰ ਝੂਠ ਵੀ ਬੋਲਦੇ ਆ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਅੱਜ ਤੇ ਹੱਦ ਹੀ ਹੋ ਗਈ। ਮਨਜਿੰਦਰ ਸਿੰਘ ਸਿਰਸਾ ਜੀ, ਜਿਹੜਾ ਦਿੱਲੀ ਦੇ ਵਿੱਚ ਅੱਜ ਉਹਨਾਂ ਨੇ ਗੈਸ ਚੈਂਬਰ ਬਣਾ ਛੱਡਿਆ ਦਿੱਲੀ ਨੂੰ, ਉਹਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸੀ ਜਾ ਰਹੇ ਆ। ਮਨਜਿੰਦਰ ਸਿਰਸਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਜੇਕਰ ਪੰਜਾਬ ਦੀ ਪਰਾਲੀ ਜਿਹੜੀ ਹੈ ਉਹ ਦਿੱਲੀ ਦੇ ਪੋਲੂਸ਼ਨ ਵਾਸਤੇ ਜ਼ਿੰਮੇਵਾਰ ਹੈ, ਪੰਜਾਬ ਦੇ ਵਿੱਚ ਤਾਂ A Q I level ਸਿਰਫ ਡੇਢ ਸੌ ਹੈ, ਫਿਰ ਦਿੱਲੀ ਦੇ ਵਿੱਚ ਇੱਕ ਹਜ਼ਾਰ ਕਿਉਂ ਹੋ ਗਿਆ? ਜਦ ਕਿ ਅਸਲੀਅਤ ਇਹ ਹੈ ਕਿ ਪੰਜਾਬ ਦਾ ਕਿਸਾਨ ਲਗਾਤਾਰ ਸਹਿਯੋਗ ਕਰ ਰਿਹਾ ਹੈ ਔਰ ਆਮ ਆਦਮੀ ਪਾਰਟੀ ਨੇ ਲਗਾਤਾਰ ਕੋਸ਼ਿਸ਼ ਕੀਤੀ ਹੈ, ਕਿਸਾਨਾਂ ਨੂੰ ਜਿਹੜੀ ਜ਼ਰੂਰੀ ਮਸ਼ੀਨਰੀ ਮੁਹੱਈਆ ਕਰਵਾਈ ਹੈ। ਇਹ ਕਾਰਨ ਹੈ ਕਿ ਲਗਾਤਾਰ ਜਿਹੜੇ ਪਰਾਲੀ ਜਲਾਉਣ ਦੇ ਕੇਸ ਘਟੇ ਹੈ ਔਰ ਇਸ ਵਾਰ ਤੇ ਬਿਲਕੁਲ ਨੈਗਲੀਜੀਬਲ ਜਿਹੜੇ ਪਰਾਲੀ ਜਲਾਉਣ ਦੇ ਕੇਸਸ ਆਏ ਹੈਗੇ ਆ, ਜਦ ਕਿ ਤੁਹਾਡੇ ਨਾਲ ਦੀਆਂ ਜਿਹੜੀਆਂ ਸਟੇਟਾਂ ਨੇ, ਹਰਿਆਣਾ ਹੈ, ਯੂਪੀ ਹੈ, ਜਿੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਲਗਾਤਾਰ ਪਰਾਲੀ ਜਲਾਉਣ ਦੇ ਕੇਸ ਵੱਧ ਰਹੇ ਆ। ਸੋ ਤੁਸੀਂ ਆਪਣੀ ਚਾਪਲੂਸੀ ਕਰਨੀ ਹੈ ਦਿੱਲੀ ਦੀ ਮੁੱਖ ਮੰਤਰੀ ਦੀ, ਬਿਲਕੁਲ ਕਰੋ। ਤੁਸੀਂ ਬੀਜੇਪੀ ਦੇ ਵਿੱਚ ਆਪਣੀ ਰਾਜਨੀਤੀ ਚਮਕਾਉਣੀ ਹੈ, ਬਿਲਕੁਲ ਚਮਕਾਓ, ਪਰ ਤੁਸੀਂ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕਰੋ। ਔਰ ਸਿਰਸਾ ਸਾਹਿਬ, ਤੁਸੀਂ ਪੰਜਾਬ 'ਚ ਵੀ ਆਉਂਦੇ ਰਹਿੰਦੇ ਹੋ ਰਾਜਨੀਤੀ ਕਰਨ, ਤੇ ਅੱਜ ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੋ, ਕੱਲ੍ਹ ਨੂੰ ਕਿਵੇਂ ਇਹਨਾਂ ਨਾਲ ਤੁਸੀਂ ਅੱਖ ਮਿਲਾਓਗੇ ਪੰਜਾਬ ਦੇ ਵਿੱਚ ਆ ਕੇ? ਸੋ ਤੁਸੀਂ ਆਪਣਾ ਘਰ ਸੰਭਾਲੋ ਔਰ ਦੁਨੀਆ ਨੂੰ ਦੱਸੋ, ਦਿੱਲੀ ਦੇ ਲੋਕ ਜੋ ਗੁੱਸੇ ਹੈ ਉਹਨਾਂ ਨੂੰ ਦੱਸੋ ਕਿ ਦਿੱਲੀ ਦੇ ਵਿੱਚ ਤੁਸੀਂ ਪੋਲਿਊਸ਼ਨ ਨੂੰ ਰੋਕਣ ਵਾਸਤੇ ਕੀ ਕੀਤਾ। ਐਵੇਂ ਪੰਜਾਬ ਦੇ ਸਿਰ ਦੋਸ਼ ਨਾ ਮੜੋ।